ਦਸਵੀਂ ਪਾਸ ਸਰਕਾਰੀ ਭਰਤੀ ਆਈ ਹੋਈ ਹੈ। ਜਿਨ੍ਹਾਂ ਨੇ ਹਾਲੇ ਤੱਕ ਇਹ ਫਾਰਮ ਨਹੀਂ ਭਰਿਆ, ਦਿਨ ਬਹੁਤ ਘੱਟ ਬਚੇ ਹੈ, ਪਰ ਇਹ ਭਰਤੀ ਆਈ ਨੂੰ ਲਗਭਗ ਪੰਦਰਾਂ ਦਿਨ ਹੋ ਗਏ। ਫਿਰ ਵੀ ਜੇਕਰ ਇਸ ਦੀ ਜਾਣਕਾਰੀ ਤੁਹਾਨੂੰ ਨਹੀਂ ਹੈਗੀ ਤਾਂ ਇੱਕ ਵਾਰੀ ਧਿਆਨ ਨਾਲ ਇਸ ਵੀਡੀਓ ਨੂੰ ਐਂਡ ਤੱਕ ਸੁਣ ਲਿਓ। ਜੇਕਰ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਪੰਜਾਬ ਸਰਕਾਰ ਦੀ ਜਿਹੜੇ ਲਾਸਟ ਸਮਾਂ ਚੱਲ ਰਿਹਾ ਤੇ ਬਹੁਤ ਸਾਰੀਆਂ ਅਸਾਮੀਆਂ ਜਿਹੜੀਆਂ ਅੱਠਵੀਂ ਪਾਸ, ਦਸਵੀਂ ਪਾਸ ਆ ਸਕਦੀਆਂ ਨੇ, ਇਸੇ ਕਰਕੇ ਤੁਸੀਂ ਜਾਣਕਾਰੀ ਚਾਹੁੰਦੇ ਹੋ, ਸਭ ਤੋਂ ਪਹਿਲਾਂ ਫੇਸਬੁੱਕ ਤੇ ਫੋਲੋ ਕਰ ਲਓ, YouTube ਤੇ ਦੇਖਦੇ ਹੋ ਤਾਂ ਸਬਸਕ੍ਰਾਈਬ ਕਰ ਲਓ M S W study news ਨੂੰ, ਠੀਕ ਹੈ। ਇਨ ਫਿਊਚਰ ਤੁਹਾਨੂੰ ਹਰ ਇੱਕ ਸਰਕਾਰੀ, ਅਰਧ ਸਰਕਾਰੀ, ਪ੍ਰਾਈਵੇਟ ਨੌਕਰੀ ਦੀ ਜਿਹੜੀ ਜਾਣਕਾਰੀ ਤੁਹਾਨੂੰ ਮਿਲਦੀ ਰਹਿਣੀ ਹੈ ਹਰ ਇੱਕ ਕੁਆਲੀਫਿਕੇਸ਼ਨ ਤੇ। ਇਹ ਨੌਕਰੀਆਂ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਆਲਰੇਡੀ ਹੀ, ਇਹਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਕਦੋਂ ਇਹ ਸ਼ੁਰੂ ਹੋਈਆਂ, ਕਦੋਂ ਤੱਕ ਭਰੀਆਂ ਜਾਣੀਆਂ, ਕੈਟਾਗਰੀ ਵਾਈਜ਼ ਅਸਾਮੀਆਂ ਕਿੰਨੀਆਂ ਹੈਗੀਆਂ, ਵਿੱਦਿਅਕ ਯੋਗਤਾ ਕੀ ਹੈ, ਤਨਖਾਹ ਕੀ ਹੈ, ਉਮਰ ਸੀਮਾ ਕੀ ਹੈ, ਠੀਕ ਹੈ, ਫੀਸ ਸੰਬੰਧੀ ਵੇਰਵਾ, ਚੋਣ ਕਿਵੇਂ ਹੋਊਗੀ ਇਸ ਦੇ ਵਿੱਚ ਨਾ ਸਾਰਾ ਕੁਝ ਆਪਾਂ ਤੇ ਅਪਲਾਈ ਕਰਨ ਦਾ ਜਿਹੜਾ ਸਿਸਟਮ ਉਹ ਕਿੱਦਾਂ ਰਹੇਗਾ। ਸਭ ਤੋਂ ਪਹਿਲਾਂ ਗੱਲ ਕੀਤੀ ਵੀ ਜਿਹੜੀਆਂ ਪੋਸਟਾਂ ਹੈਗੀਆਂ ਵੀ ਤੁਸੀਂ ਦੇਖ ਸਕਦੇ ਹੋ ਇਹ ਸਤਾਰਾਂ ਗਿਆਰਾਂ, ਮਤਲਬ ਸਤਾਰਾਂ ਨਵੰਬਰ ਨੂੰ ਇਹ ਪ੍ਰਕਾਸ਼ਿਤ ਹੋ ਗਈਆਂ, ਇਹਦਾ ਨੋਟਿਸ ਆ ਗਿਆ ਸੀ। ਉਦੋਂ ਬਾਅਦ ਇਹ ਪੰਦਰਾਂ ਤੱਕ ਭਰੀਆਂ ਜਾਣੀਆਂ, ਦਸੰਬਰ ਪੰਦਰਾਂ ਤੱਕ। ਅੱਜ ਛੇ ਦਸੰਬਰ, ਲਗਭਗ ਤੁਹਾਡੇ ਕੋਲੇ ਅੱਠ ਨੌਂ ਦਿਨ ਬਚੇ ਆ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਵਾਸਤੇ। ਇਹ ਪੋਸਟਾਂ ਤੁਸੀਂ ਦੇਖ ਸਕਦੇ ਹੋ, ਵੱਖ ਵੱਖ ਵਿਭਾਗਾਂ ਦੇ ਵਿੱਚ ਪੋਸਟਾਂ ਹੈਗੀਆਂ। ਇਹ ਸਾਰੇ ਵਿਭਾਗਾਂ ਦੇ ਨਾਮ ਲਿਖੇ ਆ। ਸੇਵਾਦਾਰਾਂ ਦੀਆਂ ਪੋਸਟਾਂ ਡੇਢ ਸੌ ਤੁਸੀਂ ਦੇਖ ਸਕਦੇ ਹੋ ਇੱਥੇ ਲਿਖੀਆਂ ਸੇਵਾਦਾਰਾਂ ਦੀਆਂ, ਫਿਰ ਬਾਈ ਪੋਸਟਾਂ ਅਲੱਗ ਨੇ, ਫਿਰ ਅਠਾਰਾਂ ਅਲੱਗ ਨੇ, ਪੰਦਰਾਂ ਅਲੱਗ ਨੇ, ਫਿਰ ਗਿਆਰਾਂ ਅਲੱਗ ਨੇ। ਚੌਂਕੀਦਾਰ ਦੀਆਂ ਪੋਸਟਾਂ ਲਿਖੀਆਂ ਹੋਈਆਂ ਅੱਗੇ, ਠੀਕ ਹੈ। ਉਸ ਤੋਂ ਚੌਂਕੀਦਾਰ ਤੋਂ ਬਾਅਦ ਆਪਾਂ ਦੇਖੀਏ ਅੱਗੇ ਪੰਜ ਪੋਸਟਾਂ ਹੋਰ ਸਵੀਪਰ ਕਮ ਚੌਂਕੀਦਾਰ ਦੀਆਂ ਕੁਝ ਪੋਸਟਾਂ ਹੈਗੀਆਂ ਹਨਾ। ਤਾਂ ਅੱਗੇ ਫਿਰ ਸਮ ਸਵੀਪਰ ਕਮ ਚੌਂਕੀਦਾਰ ਦੀਆਂ ਫਿਰ ਛੇ ਪੋਸਟਾਂ। ਇਹ ਵੱਖ ਵਿਭਾਗਾਂ ਦੇ ਵਿੱਚ ਪੋਸਟਾਂ ਨੇ, ਪੋਸਟਾਂ ਕਾਫੀ ਵਧੀਆ ਗਿਣਤੀ 'ਚ ਹੈਗੀਆਂ। ਤਨਖਾਹ ਵੀ ਇਹਦੀ ਅੱਗੇ ਤੁਹਾਨੂੰ ਦੱਸਦੇ ਹਾਂ ਬਹੁਤ ਵਧੀਆ ਹੈਗੀ ਆ। ਇਸ ਤੋਂ ਇਲਾਵਾ ਤਿੰਨ ਸੌ ਇਕੱਤੀ ਟੋਟਲ ਪੋਸਟਾਂ ਹੈਗੀਆਂ। ਕੈਟਾਗਰੀ ਵਾਈਜ਼ ਵਰਗੀਕਰਨ ਕੀਤਾ ਹੋਇਆ, ਇਹ ਤੁਸੀਂ ਆਪ ਦੇਖਣਾ ਵੀ ਕੈਟਾਗਰੀ ਕੈਟਾਗਰੀ ਵਾਈਜ਼ ਜਿਹੜਾ ਵਰਗੀਕਰਨ ਕੀਤਾ। ਵੀਡੀਓ ਨੂੰ ਰੋਕ ਕੇ ਪੋਜ਼ ਕਰਕੇ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਵੈਸੇ ਜ਼ਿਆਦਾ ਇੰਪੋਰਟੈਂਟ ਨਹੀਂ ਹੈਗਾ ਵੱਖ ਵਿਭਾਗਾਂ ਦੇ ਵਿੱਚ ਕਿਹੜੀ ਕੈਟਾਗਰੀ 'ਚ ਕਿੰਨੀਆਂ ਪੋਸਟਾਂ ਹੈਗੀਆਂ। ਅੱਗੇ ਮੇਨ ਗੱਲ ਕਰ ਲੈਂਦੇ ਆਪਾਂ ਜਿਹੜੀ ਲੋੜੀਂਦੀ ਵਿੱਦਿਅਕ ਯੋਗਤਾ ਕੀ ਰਹੂਗੀ, ਠੀਕ ਹੈ। ਤਾਂ ਇਹ ਅਫੀਸ਼ੀਅਲ ਨੋਟੀਫਿਕੇਸ਼ਨ ਵੀ ਤੁਸੀਂ ਅਫੀਸ਼ੀਅਲ ਵੈਬਸਾਈਟ ਤੋਂ ਡਾਊਨਲੋਡ ਕਰ ਸਕਦੇ ਹੋ, ਖੁਦ ਵੀ ਪੜ੍ਹ ਸਕਦੇ ਹੋ। ਅਫੀਸ਼ੀਅਲ ਵੈਬਸਾਈਟ ਤੁਹਾਨੂੰ ਦੱਸ ਦਾਂਗੇ। ਆ ਦੇਖੋ, ਲੋੜੀਂਦੀ ਵਿੱਦਿਅਕ ਯੋਗਤਾ ਕੀ ਹੈ ਵੀ ਇਹਨਾਂ ਨੇ ਕੀ ਆ ਵੀ ਸਾਰੀਆਂ ਪੋਸਟਾਂ ਵਾਸਤੇ ਦਸਵੀਂ ਪਾਸ, ਠੀਕ ਹੈ, ਕਿਹੜੀ ਹੋਣੀ ਚਾਹੀਦੀ? ਦਸਵੀਂ ਪਾਸ ਤੁਹਾਡੇ ਕੋਲੇ ਮੈਟ੍ਰਿਕ ਪੰਜਾਬੀ ਲੈਂਗੁਏਜ 'ਚ ਪਾਸ ਹੋਣੀ ਲਾਜ਼ਮੀ ਹੈ। ਭਾ ਜੇ ਤੁਹਾਡੇ ਕੋਲੇ ਪੰਜਾਬੀ ਸਬਜੈਕਟ ਦਸਵੀਂ 'ਚ ਨਹੀਂ ਪਾਸ ਹੈਗਾ ਤਾਂ ਇਹਨਾਂ ਪੋਸਟਾਂ ਨੂੰ ਨਹੀਂ ਭਰ ਸਕਦੇ, ਠੀਕ ਹੈ। ਤਾਂ ਉਸ ਤੋਂ ਇਲਾਵਾ ਬਾਕੀ ਦੇ ਵਿੱਚ ਹੋਰ ਚੀਜ਼ਾਂ ਸ਼ਾਰਟ ਹੀ ਨੇ। ਤਾਂ ਮੇਨ ਚੀਜ਼ ਹੈਗੀ ਹੈ ਵੀ ਤੁਹਾਡੇ ਕੋਲੇ ਦਸਵੀਂ ਪਾਸ ਹੋਣੀ ਹੈ ਤੇ ਦਸਵੀਂ ਦੇ ਵਿੱਚ with at least fifty percent marks, fifty percent marks ਜਿਹੜੇ ਰੱਖੇ ਗਏ ਆ, ਠੀਕ ਹੈ, ਇਹਨਾਂ ਪੋਸਟਾਂ ਵਾਸਤੇ। ਉਸ ਤੋਂ ਬਾਅਦ ਦੇਖੀਏ ਵੀ ਪੰਜਾਬੀ ਲੈਂਗੁਏਜ ਤਾਂ ਵੀ ਤੁਹਾਨੂੰ ਪਤਾ ਕੁਆਲੀਫਾਈ ਜ਼ਰੂਰੀ ਹੈ, ਉਹ ਤਾਂ ਹੈਗੀ ਹੈਗੀ ਆ। ਤਾਂ ਇਹਦੇ ਵਿੱਚ ਜਿਹੜਾ ਅੱਗੇ ਟੈਸਟ ਵੀ ਰੱਖੇ ਗਏ ਆ, ਮੈਥ ਟੈਸਟ। ਤਾਂ ਆਹ ਵਾਲੇ ਤੁਸੀਂ ਦੇਖ ਸਕਦੇ ਹੋ, ਤਨਖਾਹ ਦੇਖੋ ਵੀ ਅਠਾਰਾਂ ਹਜ਼ਾਰ ਤੋਂ ਲੈ ਕੇ ਛਪੰਜਾ ਹਜ਼ਾਰ ਨੌ ਸੌ ਜਿਹੜੀ ਤੁਹਾਨੂੰ ਤਨਖਾਹ ਮਿਲੂਗੀ। ਉਮਰ ਸੀਮਾ ਵੀ ਘੱਟ ਤੋਂ ਘੱਟ ਅਠਾਰਾਂ ਸਾਲ, ਵੱਧ ਤੋਂ ਵੱਧ ਸੈਂਤੀ ਸਾਲ। ਐਸ ਸੀ ਬੀ ਸੀ ਨੂੰ ਪੰਜ ਸਾਲ ਦੀ ਰਿਲੈਕਸੇਸ਼ਨ ਹੈ ਬਿਆਲੀ ਸਾਲ ਤੱਕ, ਤੇ ਜਿਹੜੇ ਰਾਜ ਕਰਮਚਾਰੀ ਜਾਂ ਕੇਂਦਰੀ ਕਰਮਚਾਰੀ ਉਹਨਾਂ ਨੂੰ ਪੰਤਾਲੀ ਸਾਲ ਤੱਕ ਹੈ, ਤੇ ਬਾਕੀ ਜਿਹੜੇ ਵੀ ਦਿਵਿਆਂਗ ਹੈਗੇ ਆ ਉਹਨਾਂ ਨੂੰ ਦਸ ਸਾਲਾਂ ਦੀ ਛੋਟ ਆ, ਸੰਤਾਲੀ ਸਾਲ ਤੱਕ ਭਰ ਸਕਦੇ ਆ। ਇਹਨਾਂ ਪੋਸਟਾਂ ਵਾਸਤੇ ਫੀਸ ਵੀ ਜਨਰਲ ਵਾਸਤੇ, ਖਿਡਾਰੀਆਂ ਵਾਸਤੇ, ਸੁਤੰਤਰਤਾ ਸੰਗਰਾਮੀਆਂ ਵਾਸਤੇ ਹਜ਼ਾਰ ਰੁਪਏ ਹੈ, S C B C E W S ਵਾਸਤੇ ਦੋ ਸੌ ਪੰਜਾਹ ਰੁਪਏ ਹੈ, ਸਾਬਕਾ ਫੌਜੀਆਂ ਵਾਸਤੇ ਦੋ ਸੌ ਹੈ, ਤੇ ਦਿਵਿਆਂਗ ਫਿਜ਼ੀਕਲ ਹੈਂਡੀਕੈਪਡ ਵਾਸਤੇ ਪੰਜ ਸੌ ਹੈ। ਚੋਣ ਵਿਧੀ ਕੀ ਹੈ? ਇਹ 'ਚ ਵੀ ਤੁਹਾਡਾ ਇੱਕ ਪੇਪਰ ਹੋਊਗਾ। ਹੁਣ ਬਹੁਤ ਸਾਰੇ ਨੇ, ਪੇਪਰ ਆਊ ਕਿੱਥੋਂ? ਪੇਪਰ ਦਾ ਸਿਲੇਬਸ ਵੀ ਜਲਦੀ ਜਿਹੜੀ ਅਫੀਸ਼ੀਅਲ ਵੈਬਸਾਈਟ ਹੈ ਪੀ ਟ੍ਰਿਪਲ ਐਸ ਬੀ ਦੇ ਉੱਤੇ ਪਾ ਦਿੱਤਾ ਜਾਊਗਾ, ਕੀ ਕੀ ਤੁਹਾਨੂੰ ਪੁੱਛਿਆ ਜਾਣਾ। ਪੇਪਰ ਲਗਭਗ ਸੌ ਅੰਕਾਂ ਦਾ ਜਾਂ ਇੱਕ ਸੌ ਵੀਹ ਅੰਕਾਂ ਦਾ ਤੁਹਾਡਾ ਹੋਊਗਾ। ਉਹਦੇ ਵਿੱਚ ਪੰਜਾਬੀ ਪੇਪਰ ਵੀ ਜਿਹੜਾ ਇੱਕ ਅਲੱਗ ਤੋਂ ਜਿਹੜਾ ਪੰਜਾਹ ਨੰਬਰਾਂ ਦਾ, ਜਿਹਦਾ ਮੰਨ ਲਓ ਸੌ ਨੰਬਰਾਂ ਦਾ ਜਾਂ ਪੰਜਾਹ ਦਾ ਹੁੰਦਾ, ਜੇ ਪੰਜਾਹ ਦਾ ਪੱਚੀ ਲੈਣੇ ਹੋਣਗੇ, ਜੇ ਸੌ ਦਾ ਪੰਜਾਹ ਲੈਣੇ ਹੋਣਗੇ, ਉਹ ਜ਼ਰੂਰੀ ਪੇਪਰ ਹੁੰਦਾ ਤਾਂ ਉਹ ਵੀ ਹੋਊਗਾ। ਮੈਰਿਟ ਲਿਸਟ ਦੇ ਆਧਾਰ ਤੇ ਤੁਹਾਡੀ ਜਿਹੜੀ ਸਿਲੈਕਸ਼ਨ ਹੋਊਗੀ, ਠੀਕ ਹੈ। ਸੋ ਇਹਨਾਂ ਪੋਸਟਾਂ ਨੂੰ ਤੁਸੀਂ ਅਪਲਾਈ ਕਰ ਸਕਦੇ ਹੋ। ਹੋਰ ਵੀ ਜ਼ਿਆਦਾ ਜਾਣਕਾਰੀ ਚਾਹੁੰਦੇ ਹੋ ਤੇ ਇਨ ਫਿਊਚਰ ਜਿਹੜੀਆਂ ਨਵੀਆਂ ਪੋਸਟਾਂ ਹੋਰ ਪੰਜਾਬ ਚ ਆਉਣ ਵਾਲੀਆਂ, ਉਹਨਾਂ ਦੀ ਜਾਣਕਾਰੀ ਲਈ ਹੁਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੇਸਬੁੱਕ ਤੇ ਨੂੰ ਫੋਲੋ ਕਰ ਲਓ। ਜਾਣਕਾਰੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਵੀ, ਠੀਕ ਹੈ। ਬਸ ਇਹੀ ਮੇਨ ਗੱਲਾਂ ਨੇ। ਅਫੀਸ਼ੀਅਲ ਵੈਬਸਾਈਟ ਤੁਹਾਨੂੰ ਦਿਖਾ ਦਿੰਦੇ ਆ, ਆਹ ਵਾਲੀ ਅਫੀਸ਼ੀਅਲ ਵੈਬਸਾਈਟ ਆ, ਠੀਕ ਹੈ। ਵੈਸੇ ਤਾਂ ਈਮੇਲ ਲਿਖੀ ਹੈ ਇਹਨਾਂ ਦੀ, ਅਫੀਸ਼ੀਅਲ ਵੈਬਸਾਈਟ ਵੀ ਤੁਹਾਨੂੰ ਦਿਖਾ ਦਿੰਦੇ, ਉੱਪਰ ਲਿਖਿਆ ਹੋਏਗਾ ਆਹ ਵਾਲੀ, ਠੀਕ ਹੈ। ਇਸ ਵੈਬਸਾਈਟ ਤੇ ਤੁਸੀਂ ਆਪ ਵੀ ਜਾ ਕੇ ਨੋਟੀਫਿਕੇਸ਼ਨ ਡਾਊਨਲੋਡ ਕਰ ਸਕਦੇ ਹੋ। ਇਹ ਆਹ ਵਾਲੀ ਵੈਬਸਾਈਟ ਹੈ, ਠੀਕ ਹੈ, triple S B Punjab dot gov dot in ਤੇ, ਠੀਕ ਹੈ। ਜਾ ਕੇ ਤੁਸੀਂ ਸਰਚ ਕਰੋ, ਆਪ ਨੋਟੀਫਿਕੇਸ਼ਨ ਪੜ੍ਹੋ। ਤੇ ਇਹ ਸੀ ਤੁਹਾਡੇ ਲਈ ਜਾਣਕਾਰੀ। ਲਾਈਕ ਕਰੋ, ਸ਼ੇਅਰ ਕਰੋ, ਜਾਣਕਾਰੀ ਵਧੀਆ ਲੱਗੀ। ਧੰਨਵਾਦ।